Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ hoshiarpur ਦੇ ਪਿੰਡ ਹਾਲਟਾ ਵਿਖੇ, ਜਿੱਥੇ ਪੀਲਾ ਪੰਜਾ ਜਿਹੜਾ ਫਿਰ ਜਿਹੜਾ ਮਾਨ ਸਰਕਾਰ ਦਾ ਜਿਹੜਾ ਆਮ ਲੋਕਾਂ ਦੇ ਉੱਪਰ ਚੱਲਿਆ, ਆਮ ਗਰੀਬ ਲੋਕਾਂ ਦੇ ਉੱਪਰ ਜਿਹੜਾ ਲਗਾਤਾਰ ਪੰਜਾ ਚੱਲਦਾ ਨਜ਼ਰ ਆ ਰਿਹਾ। ਸੋ ਮਾਮਲਾ ਕੀ ਆ, ਪਿੰਡ ਦੇ ਵਿੱਚ ਜੋ ਗਲੀ ਨਾਲੀ ਨੂੰ ਲੈ ਕੇ ਜਿਹੜਾ ਆ ਵਿਵਾਦ ਜਿਹੜਾ ਆਪਸ ਵਿੱਚ ਜੋ ਹੋ ਗਿਆ, ਇਸ ਦਾ ਪਾਣੀ ਦਾ ਜਿਹੜਾ ਨਿਕਾਸ ਜਿਹੜਾ ਆ ਕਿਸੇ ਵੀ ਨਿਕਲਦਾ ਨਜ਼ਰ ਨਹੀਂ ਆਇਆ। ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਜੋ punjab police ਨੇ ਜਿਹੜਾ ਬਹੁਤ ਵੱਡਾ ਜਿਹੜਾ ਕਦਮ ਚੱਕਿਆ, ਲਗਾਤਾਰ ਜਿਹੜਾ ਬੱਚਿਆਂ ਨੂੰ ਛੋਟੇ ਛੋਟਿਆਂ ਨੂੰ ਜਿਹੜਾ ਘੜੀਸ ਕੇ ਗੱਡੀਆਂ ਦੇ ਵਿੱਚ ਸੁੱਟਿਆ ਗਿਆ। ਦੂਜੇ ਪਾਸੇ ਅਸੀਂ ਗੱਲ ਕਰੀਏ ਕਿ bahujan samaj party ਨੇ ਬਹੁਤ ਵੱਡਾ ਜਿਹੜਾ ਅੰਦੋਲਨ ਜਿਹੜਾ ਆ ਹਲਕਾ Chabbewal ਦੇ ਵਿੱਚ ਰੱਖ ਦਿੱਤਾ ਗਿਆ। Avatar Singh Karimpuri ਨੇ ਐਲਾਨ ਕਰ ਦਿੱਤਾ ਕਿ 23 ਅਗਸਤ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਜਲੂਸ ਜਿਹੜਾ ਆ Chabbewal ਦੇ ਵਿੱਚ ਕੱਢਿਆ ਜਾਵੇਗਾ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਹਾਲਟਾ ਪਲਟਾ ਤੋਂ।
Dr Raj Kumar MP ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, bahujan samaj party ਜਿੰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੀਮਪੁਰੀ ਸਾਹਿਬ ਸੰਘਰਸ਼ ਕਰੋ।
ਹਾਂਜੀ ਸਰ, ਅੱਜ ਪਿੰਡ ਹਾਲਟਾ ਦੇ ਵਿੱਚ ਪਹੁੰਚੇ ਹੋ ਜੀ। ਪਿਛਲੇ ਕੁਝ ਦਿਨਾਂ ਤੋਂ ਕਾਫੀ ਮਸਲਾ ਜਿਹੜਾ ਹਾਈਲਾਈਟ ਹੋਇਆ ਜੀ, ਤੇ ਕੀ ਕਹਿਣਾ ਚਾਹੋਗੇ ਜੀ?
ਪਿੰਡ ਹਾਲਟਾ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜੋ ਨੋਟਿਸ ਭਜਵਾਇਆ ਕਿ ਅਸੀਂ ਨਾਜਾਇਜ਼ ਕਬਜ਼ੇ ਹਟਾਉਣੇ, ਜਦੋਂ ਕਿ ਪਿੰਡ ਵਾਸੀਆਂ ਨੇ ਇਹ ਦੱਸਿਆ ਕਿ ਸੜਕ ਸਾਡਾ 27.5 ਫੁੱਟ ਦੀ ਕੰਪਲੀਟ ਹੈ, ਕੋਈ ਕਿਸੇ ਕਿਸਮ ਦਾ ਨਾਜਾਇਜ਼ ਕਬਜ਼ਾ ਨਹੀਂ। ਕੋਰਟ ਵਿੱਚ ਕੇਸ ਚੱਲਣ ਕਰਕੇ ਕਮਿਸ਼ਨ ਨੇ ਉਹਦੀ ਰਿਪੋਰਟ ਸਬਮਿਟ ਕਰਨੀ ਸੀ, ਤਾਂ ਪੰਜਾਬ ਦੀ ਸਰਕਾਰ ਨੇ police ਦਾ ਸਹਾਰਾ ਲੈ ਕੇ ਸਧਾਰਨ ਲੋਕਾਂ ਨੂੰ police ਦੇ ਜ਼ਬਰ ਨਾਲ ਦਬਾ ਕੇ ਉਹ ਸਟੇਟਸ ਬਦਲਣੇ ਦਾ ਇੱਕ ਯਤਨ ਕੀਤਾ ਤਾਂ ਕਿ ਕੋਰਟ ਦੇ ਸਾਹਮਣੇ ਸਹੀ ਤੱਥ ਹਾਲਟੇ ਦੇ ਨਾ ਜਾ ਸਕਣ। ਤਾਂ bahujan samaj party punjab ਸਰਕਾਰ ਦੇ ਇਸ ਜਾਬਰ ਰਵੱਈਏ ਦੀ ਨਿੰਦਾ ਕਰਦੀ ਔਰ ਅਸੀਂ ਪਿੰਡ ਵਾਸੀਆਂ ਦੇ ਨਾਲ bahujan samaj party ਡਟ ਕੇ ਖੜੀ ਆ, ਪੀੜਤ ਪਰਿਵਾਰਾਂ ਨਾਲ ਖੜੀ ਆ, ਮਜ਼ਲੂਮਾਂ ਨਾਲ ਖੜੀ ਆ। ਔਰ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਕੁਝ ਏਰੀਏ ਪੰਜਾਬ 'ਚ ਇਦਾਂ ਬਣਾ ਦਿੱਤੇ ਸਰਕਾਰ ਨੇ, ਵੈਸੇ ਤਾਂ ਓਵਰਆਲ ਪੰਜਾਬ 'ਚ ਹੀ ਤੁਸੀਂ ਦੇਖਿਆ ਕਿਸਾਨਾਂ ਦੇ ਅੰਦੋਲਨ ਨੂੰ police ਜ਼ਬਰ ਨਾਲ ਕੁਚਲਿਆ ਗਿਆ।
ਬੇਰੁਜ਼ਗਾਰ ਨੌਜਵਾਨਾਂ ਦੀ ਰੁਜ਼ਗਾਰ ਦੀ ਮੰਗ ਨੂੰ police ਦੇ ਡੰਡੇ ਨਾਲ ਦਬਾਇਆ ਜਾਂਦਾ, ਬੇਰੁਜ਼ਗਾਰ ਧੀਆਂ ਨੂੰ ਫੜ ਕੇ ਘਸੀਟਿਆ ਜਾਂਦਾ। ਔਰ ਉਹੀ ਨੀਤੀ ਹਾਲਟੇ ਦੇ ਵਿੱਚ ਪੰਜਾਬ ਸਰਕਾਰ ਨੇ ਲਾਗੂ ਕੀਤੀ ਕਿ ਜਦੋਂ ਪਿੰਡ ਦੀਆਂ ਸੰਗਤਾਂ ਨੇ ਕਿਹਾ ਕਿ ਕੋਈ ਨਜਾਇਜ਼ ਕਬਜ਼ਾ ਨਹੀਂ, ਇਸ ਕਰਕੇ ਸਾਡੇ ਘਰਾਂ ਦੇ ਮੂਹਰੇ ਤੁਸੀਂ ਜਿਹੜੇ ਖੱਡੇ ਪੱਟ ਰਹੇ ਹੋ, ਕਾਹਦੇ ਲਈ ਪੱਟ ਰਹੇ? ਤੇ ਉਹਨਾਂ ਨੂੰ police ਨੇ ਡਿਟੇਨ ਕਰ ਲਿਆ ਔਰ ਈਵਨ ਬੱਚੇ, ਨਾਬਾਲਗ ਧੀਆਂ ਨੂੰ ਵੀ police ਚੁੱਕ ਕੇ ਲੈ ਗਈ। ਵੈਸੇ ਤਾਂ ਇਹ ਸਰਕਾਰ ਇੰਨੀ ਨਾਨ ਸੈਂਸਿਟਿਵ ਹੈ ਕਿ ਇਹਨੇ ਪਹਿਲਾਂ 1000 ਗਰੀਬਾਂ ਨੂੰ, ਕਿਰਤੀਆਂ ਨੂੰ ਫੜ ਕੇ ਸੰਗਰੂਰ ਦੇ ਵਿੱਚ ਜੇਲ੍ਹ 'ਚ ਭੇਜਤਾ ਸੀ ਔਰ ਉੱਥੇ ਵੀ ਅਣਵਿਆਹੀਆਂ ਪੰਜਾਬੀਆਂ ਦੀਆਂ ਧੀਆਂ ਜੇਲ੍ਹ ਭੇਜ ਦਿੱਤੀ, ਬਜ਼ੁਰਗ ਮਾਪੇ ਜੇਲ੍ਹ 'ਚ ਭੇਜ ਦਿੱਤੇ। bahujan samaj party ਨੇ ਲੜਾਈ ਲੜ ਕੇ ਉਹ ਛਡਵਾਏ ਔਰ ਉਸੇ ਤਰੀਕੇ ਨਾਲ ਨਾਬਾਲਗ ਧੀਆਂ ਤੱਕ ਨੂੰ ਵੀ police ਉਠਾ ਕੇ ਲੈ ਗਈ। ਤਾਂ ਮੈਂ ਸਮਝਦਾ ਕਿ ਇਹ ਇੱਕ ਜਾਬਰ ਰਾਜਾ ਲੋਕਤੰਤਰ ਦੀ ਹੱਤਿਆ ਕਰ ਰਿਹਾ। ਇਸ ਕਰਕੇ bahujan samaj party ਨੇ ਫੈਸਲਾ ਕੀਤਾ ਕਿ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਅਸੀਂ ਛੇੜੀ, ਅਸੀਂ ਸੰਗਤ ਨੂੰ ਦੱਸਦੇ ਕਿ 2 ਲੱਖ ਪੰਜਾਬੀ ਮਾਵਾਂ ਦੇ ਪੁੱਤ ਚਿੱਟੇ ਨੇ ਖਾ ਲਏ। ਧੀਆਂ ਦਾ ਸੁਹਾਗ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਇਹ ਪੰਜਾਬ ਸੰਭਾਲੋ ਮੁਹਿੰਮ ਚਲਾਈ। ਲੇਕਿਨ ਸਰਕਾਰ ਅੱਖਾਂ ਵਿੱਚ ਘੱਟਾ ਪਾਉਣ ਦੇ ਮਕਸਦ ਨਾਲ ਯੁੱਧ ਨਸ਼ਿਆਂ ਵਿਰੁੱਧ ਲੈ ਕੇ ਚੱਲੀ ਹੋਈ ਹੈ। ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਫੇਲ ਹੋ ਗਈ। ਤੁਸੀਂ ਦੇਖਿਆ ਮਜੀਠੇ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੌਰਾਨ ਹੀ 27 ਨਕਲੀ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ। ਲੁਧਿਆਣੇ ਦੇ ਵਿੱਚ ਤਿੰਨ ਜ਼ਹਿਰੀਲੀ ਸ਼ਰਾਬ ਨਾਲ ਮਰੇ, ਸੰਗਰੂਰ ਵਿੱਚ ਮਰੇ। ਤੋਂ ਹੁਣ ਪਰਸੋਂ ਜਿਹੜੀ ਇਹ ਸਭ ਤੋਂ ਖਤਰਨਾਕ ਘਟਨਾ ਚਿੰਤਾਜਨਕ ਪੰਜਾਬ ਲਈ ਸਾਹਮਣੇ ਆਈ ਕਿ ਰੁੜਕਾ ਕਲਾਂ ਦੇ ਪ੍ਰਾਇਮਰੀ ਸਕੂਲ ਵਿੱਚ ਤੀਸਰੀ, ਚੌਥੀ, ਪੰਜਵੀਂ ਕਲਾਸ ਦੇ ਬੱਚਿਆਂ ਦੇ ਮੂੰਹ ਵਿੱਚ ਡਰੱਗ ਬਾਥਰੂਮ ਦੇ ਵਿੱਚ ਜ਼ਬਰਦਸਤੀ ਪਾਇਆ ਜਾ ਰਿਹਾ ਔਰ ਉਹ ਬੱਚੇ ਦੱਸ ਰਹੇ ਕਿ ਸਾਨੂੰ ਧਮਕੀ ਦਿੱਤੀ ਗਈ ਕਿ ਜੇ ਤੁਸੀਂ ਆਪਣੇ ਮਾਪਿਆਂ ਨੂੰ ਦੱਸਿਆ ਤਾਂ ਤੁਹਾਨੂੰ ਮਾਰਾਂਗੇ, ਤੁਸੀਂ ਘਰਾਂ ਚੋਂ ਪੈਸੇ ਚੋਰੀ ਕਰਕੇ ਲਿਆਓ ਔਰ ਡਰੱਗ ਖਰੀਦੋ। ਪੰਜਾਬ ਦੀ ਸਰਕਾਰ ਕਿੱਥੇ ਸੁੱਤੀ ਪਈ ਹੈ ਕਿ ਪੰਜਾਬ ਦੇ ਅੰਦਰ ਅਸੀਂ ਵੀ ਪਹਿਲਾਂ ਸੋਚਦੇ ਸੀ ਕਿ ਸਿਰਫ ਜਵਾਨੀ ਡਰੱਗ ਮਾਫੀਆ ਦੇ ਟਾਰਗੇਟ ਤੇ ਆ, ਲੇਕਿਨ ਹੁਣ ਤਾਂ ਬੱਚਿਆਂ ਨੂੰ ਡਰੱਗ ਮਾਫੀਆ ਚੋਰੀ ਕਰਨੇ ਲਈ, ਕੁੱਟਮਾਰ ਕਰਨ ਦੀ ਧਮਕੀ ਦੇ ਕੇ, ਡਰਾ ਕੇ ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਵੀ ਡਰੱਗ ਦੇ ਉੱਪਰ ਲਗਾਇਆ ਜਾ ਰਿਹਾ। ਸੋ ਪੰਜਾਬ ਸੰਭਾਲੋ ਮੁਹਿੰਮ ਇਸ ਦਰਦ ਨੂੰ ਲੈ ਕੇ ਸ਼ੁਰੂ ਕੀਤੀ ਗਈ ਆ। ਇਸ ਕਰਕੇ bahujan samaj party ਪੰਜਾਬੀਆਂ ਨੂੰ ਇਹ ਸੱਦਾ ਦਿੰਦੀ ਆ ਕਿ ਇਸ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ, ਤਾਂ ਕਿ ਅਸੀਂ ਪੰਜਾਬ ਦੀ ਜਨਰੇਸ਼ਨ ਨੂੰ, ਬਚਪਨ ਨੂੰ, ਜਵਾਨੀ ਨੂੰ ਬਚਾ ਸਕੀਏ, ਸੰਭਾਲ ਸਕੀਏ। ਔਰ 23 ਤਰੀਕ ਨੂੰ bahujan samaj party ਨੇ ਫੈਸਲਾ ਕੀਤਾ ਕਿ 23 ਤਰੀਕ ਨੂੰ Chabbewal ਦੇ ਵਿੱਚ ਵਿਧਾਨ ਸਭਾ ਹਲਕਾ Chabbewal ਵੱਲੋਂ ਅਸੀਂ ਸਰਕਾਰੀ ਜ਼ਬਰ ਦੇ ਵਿਰੁੱਧ ਹਲਕਾ ਪੱਧਰ ਤੇ ਪੰਜਾਬ ਸੰਭਾਲੋ ਰੈਲੀ bahujan samaj party ਕਰੂਗੀ। ਸੋ ਮੈਂ ਇਸ ਹਲਕੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੋ ਜ਼ਬਰ, ਜੋ ਜ਼ੁਲਮ ਪੰਜਾਬ ਦੀ ਸਰਕਾਰ police ਦਾ ਦੁਰਉਪਯੋਗ ਕਰਕੇ ਕਰ ਰਹੀ ਹੈ, ਉਹਦਾ ਅੰਤ ਕਰਨੇ ਦੇ ਲਈ ਉਹ 23 ਤਰੀਕ ਨੂੰ Chabbewal ਦੇ ਵਿੱਚ ਵੱਧ ਚੜ੍ਹ ਕੇ ਪਹੁੰਚਣ। ਔਰ bahujan samaj party ਹਰ ਮਜ਼ਲੂਮ ਦੀ ਪਿੱਠ ਤੇ ਖੜੀ ਆ। bahujan samaj party ਸਰਕਾਰ ਦੇ ਹਰ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਚੁੱਕੀ ਹੈ। ਅਸੀਂ ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਦੀ ਲੜਾਈ ਲੜਦੇ ਆ। ਅਸੀਂ ਪੰਜਾਬੀਆਂ ਦੇ ਉੱਪਰ ਸਰਕਾਰ ਦੇ ਜ਼ੁਲਮ ਕਰਨ ਦੀ ਜੋ ਮੁਹਿੰਮ ਆ, ਇਹਦਾ ਡਟ ਕੇ ਮੁਕਾਬਲਾ ਕਰਨੇ ਦੇ ਲਈ BSP ਪੂਰੇ ਪੰਜਾਬ 'ਚ ਲੜਾਈ ਲੜਦੀ ਹੈ। ਔਰ 23 ਤਰੀਕ ਦੀ ਜਿਹੜੀ ਅਸੀਂ Chabbewal ਦੇ ਵਿੱਚ ਪੰਜਾਬ ਸੰਭਾਲੋ ਰੈਲੀ ਸਰਕਾਰੀ ਜ਼ਬਰ ਵਿਰੁੱਧ ਰੱਖੀ ਹੈ, ਮੈਂ ਫਿਰ ਇੱਕ ਵਾਰ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਆਉਣ ਤਾਂ ਕਿ ਇਸ ਇਲਾਕੇ ਦੇ ਵਿੱਚ ਅਸੀਂ ਜ਼ਬਰ ਨੂੰ ਠੱਲ ਪਾ ਸਕੀਏ। ਧੰਨਵਾਦ।
ਭੈਣ ਜੀ, ਇੱਕ ਪਿਛਲੇ ਦਿਨੀ ਬੜੀ video viral ਹੋਈ ਹੈ ਜਿਹਦੇ ਵਿੱਚ ਨੌਜਵਾਨ ਬੱਚਿਆਂ ਦੇ ਨਾਲ ਬਜ਼ੁਰਗ ਸੀਗੇ ਤੇ ਇੱਕ ਹੋਰ ਭਾਈ ਸਾਹਿਬ ਸੀਗੇ, ਉਹਨਾਂ ਨੂੰ police ਬੜਾ ਧੱਕਾ ਕਰ ਰਹੀ ਹੈ। ਕੀ ਗੱਲਬਾਤ ਕੀ ਸੀਗੀ ਜੀ?
ਸਰ, ਐਡਾ ਵੱਡਾ ਕੋਈ ਇਸ਼ੂ ਨਹੀਂ ਸੀਗਾ ਜਿੱਡਾ ਵੱਡਾ ਉਹਨਾਂ ਨੇ ਮਸਲਾ ਬਣਾ ਲਿਆ।
ਜੀ। ਜੀ।
ਅਸੀਂ ਹੁਣ ਸਾਡਾ ਕੋਰਟ ਕੇਸ ਚੱਲਦਾ ਆ, ਜੋ ਵੀ ਆਏ ਆ ਅਸੀਂ ਉਹਨਾਂ ਦੇ ਮੂਹਰੇ ਹੱਥ ਜੋੜੇ ਆ ਕਿ ਜੋ ਵੀ ਤੁਹਾਨੂੰ ਕਾਰਵਾਈ ਲੱਗਦੀ ਆ, ਮੰਨ ਲਓ ਸਹੀ ਢੰਗ ਦੇ ਨਾਲ ਤੁਸੀਂ ਉਹ ਕਾਰਵਾਈ ਕਰ ਸਕਦੇ ਆ, ਤਾਂ ਤੋਂ ਆਰਡਰ ਹੈਗੇ ਆ ਤਾਂ ਤੁਸੀਂ ਸਾਨੂੰ ਦਿਖਾ ਦਿਓ, ਤੁਸੀਂ ਆਪਣੀ ਕਾਰਵਾਈ ਕਰ ਲਓ।
ਜੀ।
ਪਰ ਬਟ ਉਹ ਇਸ ਗੱਲ ਨੂੰ ਬਿਲਕੁਲ ਨਹੀਂ ਸਾਡੀ ਨੂੰ ਮੰਨੇ।
ਜੀ।
ਉਹਨਾਂ ਨੇ ਇਹ ਕਿਹਾ ਕਿ ਅਸੀਂ ਕਰਨਾ ਤੇ ਕਰਨਾ ਹੀ ਆ।
ਜੀ।
ਸਰ, ਇਹ ਪਲਾਟ ਵੀ ਸਾਡਾ ਹੀ ਆ, ਅਗਲਾ ਪਲਾਟ ਵੀ ਸਾਡਾ ਹੀ ਆ। ਅਸੀਂ ਉਹਨਾਂ ਦੇ ਮੂਹਰੇ ਹੱਥ ਜੋੜੇ ਕਿ ਇਸ ਪਲਾਟ ਦਾ ਵੀ ਪਾਣੀ ਕਿਸੇ ਪਾਸੇ ਪਾਇਆ ਜਾਵੇ। ਸਰ, ਉਹ ਕਹਿੰਦੇ ਇਸ ਪਲਾਟ ਦਾ ਸਾਡਾ ਕੋਈ ਮਤਲਬ ਨਹੀਂ ਹੈਗਾ, ਸਾਨੂੰ ਇਸ ਘਰ ਦੇ ਨਾਲ ਮਤਲਬ ਆ, ਅਸੀਂ ਇਹਨਾਂ ਦਾ ਹੀ ਪਾਣੀ ਪਾਉਣਾ ਆ। ਜੋ ਕਿ ਇੱਧਰ ਨੂੰ ਨਿਕਾਸ ਨਹੀਂ ਹੈਗਾ ਪਾਣੀ ਦਾ, ਜਿੱਧਰ ਨੂੰ ਨਿਕਾਸ ਆ ਉੱਧਰ ਨੂੰ ਅਸੀਂ ਉਹਨਾਂ ਨੂੰ ਕਿਹਾ ਸੀ ਪਾਣੀ ਦਾ ਨਿਕਾਸ ਕੀਤਾ ਜਾਵੇ। ਤੇ ਮਤਲਬ ਉਹਨਾਂ ਨੇ ਸਾਡੇ ਨਾਲ ਧੱਕੇਸ਼ਾਹੀ ਕਰਕੇ 2.5 ਫੁੱਟ ਚੱਕ ਕੇ ਉਹਨਾਂ ਨੇ ਨਾਲੀ ਬਣਾਈ ਸਾਡੇ ਵੱਲ ਨੂੰ। ਤੇ ਜੋ ਵੀ ਇੰਨੇ police ਪ੍ਰਸ਼ਾਸਨ ਆਇਆ, ਮਤਲਬ ਉਹਨਾਂ ਨੇ ਇੰਨੇ ਸਾਡੇ ਨਾਲ ਜ਼ਬਰਦਸਤੀ ਕੀਤੀ, ਸਾਡੇ ਛੋਟੇ ਛੋਟੇ ਬੱਚੇ ਲੈ ਕੇ ਚੱਕ ਕੇ, ਸਾਨੂੰ ਲੈ ਕੇ ਚੱਕ ਕੇ, ਮਤਲਬ ਉਹਨਾਂ ਨੇ ਬੜੀ ਬਦਤਮੀਜ਼ੀ ਨਾਲ ਜਾਣੀ ਕਿ ਉਹ ਸਾਡੇ ਸਾਹਮਣੇ ਪੇਸ਼ ਹੋਏ ਆ। ਮਤਲਬ ਅਸੀਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਮੰਨ ਲਓ ਏਦਾਂ ਦੀਆਂ ਸਰਕਾਰਾਂ ਨਹੀਂ ਆਉਣੀਆਂ ਚਾਹੀਦੀਆਂ। ਜੋ ਇਹ ਕੰਮ ਹੋ ਰਿਹਾ ਆ, ਏਦਾਂ ਦੀਆਂ ਸਰਕਾਰਾਂ ਨਹੀਂ ਹੋਣੀਆਂ ਚਾਹੀਦੀਆਂ। ਜੋ ਵੀ ਸਰਕਾਰ ਆ, ਮੰਨ ਲਓ ਉਹ ਬਿਲਕੁਲ ਜਾਣੀ ਕਿ ਜੋ ਵੀ ਫੈਸਲਾ ਹੈਗਾ ਉਹਨਾਂ ਨੂੰ ਸਹੀ ਢੰਗ ਨਾਲ ਲਿਜਾਇਆ ਜਾਵੇ। ਮਤਲਬ ਬਹੁਤ ਗਲਤ ਤਰੀਕਿਆਂ ਨਾਲ ਇਹ ਸਰਕਾਰ ਕੰਮ ਕਰ ਰਹੀ ਹੈ। ਜਿੱਥੇ ਵੀ ਆਪਾਂ ਖਬਰਾਂ ਸੁਣਦੇ ਪਏ ਆ, ਬਹੁਤ ਗਲਤ ਤਰੀਕੇ ਨਾਲ ਉਹ ਕੰਮ ਕਰ ਰਹੀ ਆ।
ਸਰਪੰਚ ਸਾਹਿਬ ਸਾਡਾ, ਮਤਲਬ ਜਿਹੜੇ ਪਿੰਡ ਦਾ ਸਰਪੰਚ ਆ, ਮਤਲਬ ਉਹਦੇ ਤੇ ਵੀ ਸਾਡੇ ਅਸੀਂ ਕੇਸ ਕੀਤਾ ਹੋਇਆ, ਪਰ ਬਟ ਉਹ ਉਸ ਚੀਜ਼ ਨੂੰ ਮੰਨਦਾ ਨਹੀਂ ਪਿਆ। ਉਹ ਕਹਿੰਦਾ ਕੇਸ ਕੀ ਚੀਜ਼ ਹੁੰਦੀ ਆ? ਉਹ ਕਹਿੰਦਾ ਕੇਸ ਕੋਈ ਚੀਜ਼ ਨਹੀਂ ਹੈਗੀ, ਅਸੀਂ ਕਰਕੇ ਦਿਖਾਉਣਾ ਤੇ ਦਿਖਾਉਣਾ ਆ। ਸਰਪੰਚ ਉਸ ਦਿਨ ਇਹਨਾਂ ਦੇ ਅੰਦਰ ਵੜਿਆ ਹੋਇਆ ਸੀਗਾ, ਮਤਲਬ ਉਹ ਸਾਡੇ ਸਾਹਮਣੇ, ਅਸੀਂ ਉਹਨਾਂ ਨੂੰ ਕਿਹਾ ਸਰਪੰਚ ਦੇ ਸਾਡੇ ਸਾਹਮਣੇ ਪੇਸ਼ ਕਰੋ, ਪਰ ਉਹਨਾਂ ਨੇ ਸਰਪੰਚ ਸਾਡੇ ਸਾਹਮਣੇ ਪੇਸ਼ ਨਹੀਂ ਕੀਤਾ। ਉਹ ਖੜਾ ਕੋਲ ਹੋ ਕੇ ਪਟਾ ਕੇ ਗਿਆ, ਸਾਰਾ ਕੁਝ ਉਹਦਾ ਕੰਮ ਆ।
ਸਰਪੰਚ ਸਾਹਿਬ ਕੌਣ ਨੇ ਤੁਹਾਡੇ ਪਿੰਡ ਦੇ?
ਬਲਬੀਰ ਸਿੰਘ। ਹਾਂਜੀ।
ਇਹ ਜਿਹੜੀ ਆ ਨਾਲੀ ਪੱਟੀ ਹੋਈ ਹੈ ਇੱਧਰਲੇ ਪਾਸੇ ਆ।
ਹਾਂਜੀ, ਦੇਖੋ ਤੁਸੀਂ ਕਿੱਡੇ ਕਿੱਡੀਆਂ ਨੀਆਂ, ਇੱਥੋਂ ਘੱਟ ਡੂੰਘੀ ਆ, ਸਾਡੇ ਘਰਾਂ ਵੱਲੋਂ ਜ਼ਿਆਦਾ ਡੂੰਘੀ ਆ। ਮਤਲਬ 4-4, 5-5 ਫੁੱਟ। ਇਹ ਕਿਹੜਾ ਮਤਲਬ ਸਹੀ ਤਰੀਕਾ ਆ ਮਤਲਬ ਪੱਟਣ ਦਾ? ਅਗਲਿਆਂ ਦੇ ਘਰਾਂ ਦੀਆਂ ਨੀਆਂ ਵੀ ਮਤਲਬ ਤੇੜਾਂ ਆ ਗਈਆਂ, ਬਰਸਾਤਾਂ ਦਾ ਮੌਸਮ ਆ, ਇਹ ਕੁਝ ਵੀ ਹੋ ਸਕਦਾ ਆ। ਸਾਡੇ ਬੱਚੇ ਡਿੱਗਦੇ ਸੀਗੇ ਜਾਂ ਲਓ, ਦੇਖੋ ਤਾਂ ਤੁਸੀਂ ਆਪੇ ਹੀ ਦੇਖ ਸਕਦੇ ਆ, ਮਤਲਬ ਜਿਹੜਾ ਵੀ ਲੰਘਦਾ ਆ ਉਹ ਦੇਖਦਾ ਆ ਵੀ ਇਹ ਕੀ ਕੁਛ ਕੀਤਾ ਆ ਇਹਨਾਂ ਨੇ।
ਪੈਪ ਵਗੈਰਾ?
ਹਾਂਜੀ।
ਕੋਈ ਐਸਟੀਮੇਟ ਵੀ ਨਹੀਂ ਹੈਗਾ।
ਕੋਈ ਐਸਟੀਮੇਟ ਨਹੀਂ, ਕੋਈ ਕੁਛ ਨਹੀਂ ਹੈਗਾ, ਮਤਲਬ ਧੱਕਾ ਕਰਨਾ ਸੀ, ਉਹ ਧੱਕਾ ਕਰ ਗਏ ਆ। ਹਾਂਜੀ, ਬਰਸਾਤ ਮਹੀਨਾ ਆ, ਹਰ ਇੱਕ ਬੱਚਾ, ਹਰ ਇੱਕ ਨੇ ਕੰਮਾਂ ਤੇ ਜਾਣਾ ਆ, ਮੰਨ ਲਓ ਅਸੀਂ ਕਿੱਥੋਂ ਦੀ ਆਪਣੀਆਂ ਗੱਡੀਆਂ ਕੱਢੀਏ, ਆਪਣੇ ਮੋਟਰਸਾਈਕਲ ਕਿੱਥੋਂ ਦੀ ਲੰਘਾਈਏ, ਸਾਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ।
ਤੇ ਜਿਹੜੇ ਭੈਣ ਜੀ ਆਪਣੇ Chabbewal ਦੇ ਵਿਧਾਇਕ ਆ ਜਾਂ ਐਮਪੀ ਆ, ਉਹ ਇਸ ਵਕਤ ਇਸ ਮੁਹੱਲੇ ਦੇ ਆਏ ਕਿ ਜਾਂ ਨਹੀਂ ਆਏ?
ਹਾਂਜੀ, ਬਿਲਕੁਲ ਉਹਨਾਂ, ਹਾਂਜੀ ਬਿਲਕੁਲ, 4 ਦਿਨ ਪਹਿਲਾਂ ਉਹ ਇਹਨਾਂ ਦੇ ਘਰੇ ਆਏ ਆ, ਸਾਰਾ ਕੁਝ ਉਹ ਕਰਕੇ ਦੱਸ ਕੇ ਗਏ ਆ, ਆਪ ਸਮਝਾ ਕੇ ਗਏ ਆ, ਜੋ ਵੀ ਕਰਨਾ ਹੈ ਕੀਤਾ ਆ।
ਉਹਨਾਂ ਨੇ ਦੁੱਖ ਦਰਦ
ਮੰਨ ਲਓ ਤੇ ਘਰ ਵਾਲੇ ਭਾਵੇਂ ਨਾ ਕਹਿੰਦੇ ਹੋਗੇ, ਮੈਂ ਪਿੰਡ 'ਚ ਰਹਿੰਦੀ ਆ, ਮੈਂ ਦਾਅਵੇ ਨਾਲ ਕਹਿ ਸਕਦੀ ਆ ਵੀ ਜੋ ਵੀ ਕੰਮ ਕੀਤਾ ਆ ਡਾਕਟਰ ਰਾਜ ਨੇ ਕੀਤਾ ਆ।
ਪਿਛਲੇ ਦਿਨੀ ਜਿਹੜੀ ਆ ਵੀਡੀਓ ਬੜੀ ਵਾਇਰਲ ਹੋਈ ਆ, ਜਿਹਦੇ ਵਿੱਚ police ਵਾਲੇ ਜਿਹੜੇ ਆ ਉਹ ਧੱਕਾ ਕਰ ਰਹੇ ਆ ਜੀ, ਤੇ ਉਹਦੇ ਵਿੱਚ ਤੁਸੀਂ ਹੋ ਜੀ ਜਿਹਦੇ ਨਾਲ ਜਿਹੜੇ police ਮੁਲਾਜ਼ਮ ਜਿਹੜੇ ਜ਼ਬਰਦਸਤੀ ਕਰ ਰਹੇ ਆ ਜੀ?
ਹਾਂਜੀ, ਬਿਲਕੁਲ, ਖਿੱਚੋ ਧੂਹੀ ਸਾਡੇ ਬਹੁਤ ਕੀਤੀ ਆ ਉਹਨਾਂ ਨੇ।
ਹਾਂਜੀ, ਕਿਹੜੇ ਮਸਲੇ ਤੇ ਹੋ ਗਈ, ਕੀ ਗੱਲ ਹੋ ਗਈ ਇਦਾਂ ਦੀ ਜਿਹੜੀ ਆ ਇੰਨੇ ਜਿਹੜੀ police ਜਿਹੜੀ ਆਈ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਹੈ ਔਰ ਤੁਹਾਡੇ ਨਾਲ ਧੱਕਾ ਕਰ ਰਹੀ ਸੀ?
ਦੇਖੋ ਜੀ, ਨਾਲੀ ਦਾ ਮਸਲਾ ਸੀ, 2.5 ਫੁੱਟ ਚੱਕ ਕੇ ਉਹਨੂੰ ਬਣਾਈ ਹੋਈ ਸੀ।
ਹਾਂਜੀ।
ਹਾਂਜੀ, ਉਹਨੇ ਉਹ ਪੈਣ ਨਹੀਂ ਦਿੱਤੀ। ਉਹ ਕਹਿੰਦੇ ਸੀ ਐ ਨੂੰ ਪਾਉਣਾ, ਜਦ ਕਿ ਪਾਣੀ ਦਾ ਨਿਕਾਸ ਵੀ ਦੂਜੀ ਸਾਈਡ ਨੂੰ ਸੀਗਾ।
ਜੀ।
ਮੋਹਰਲੇ ਤੇ ਉਧਰ ਨੂੰ ਪਾਣੀ ਦਾ ਨਿਕਾਸ ਨਹੀਂ, ਉਧਰ ਨਾਲੀ ਪਹਿਲਾਂ ਬਣੀ ਹੋਈ ਸੀਗੀ। ਇਹ ਤਾਂ ਹੁਣੇ ਚੱਕ ਕੇ ਥੋੜੇ ਦਿਨ ਤੱਕ ਬਣਾਈ ਸੀ।
ਠੀਕ ਹੈ ਜੀ।
ਹਾਂਜੀ। ਪਹਿਲਾਂ ਦੋ ਚਾਰ ਵਾਰ ਪਹਿਲਾਂ ਵੀ ਆ ਚੁੱਕੀ ਆ police ਦਾ, 50-50 ਬੰਦੇ ਮੁਲਾਜ਼ਮ ਲੈ ਕੇ ਚੱਕਣ ਵਾਸਤੇ, ਸਭ ਵਾਪਸ ਮੁੜਦੇ ਰਹੇ।
ਹੂੰ ਹੂੰ ਜੀ।
ਉਸ ਦਿਨ ਵੀ ਇਦਾਂ ਹੀ 50-60 ਬੰਦੇ ਆ ਗਏ। ਸਾਨੂੰ ਪੁੱਛਿਆ ਤੇ ਲਿਆਓ ਤੁਹਾਡੇ ਕੋਲ ਕੀ ਆ, ਤੇ ਤੁਹਾਡੇ ਕੋਲ ਸਟੇ ਦਿਖਾਓ ਦਿਓ।
ਹੂੰ। ਹਾਂਜੀ। ਜੀ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੀ ਕੋਰਟ ਦਾ ਆਰਡਰ ਹੈਗਾ ਤਾਂ ਤੁਸੀਂ ਦਿਖਾ ਲਓ।
ਜੀ।
ਕਹਿੰਦੇ ਸਾਨੂੰ ਸਰਕਾਰਾਂ ਦਾ ਆਰਡਰ ਹੈ ਅੱਜ। ਮੈਂ ਕਿਹਾ ਜੇ ਸਰਕਾਰ ਦਾ ਆਰਡਰ ਵੀ ਉਹ ਵੀ ਸਾਨੂੰ ਦਿਖਾ ਦਿਓ, ਜਦ ਕਿ ਉਹਨੇ ਸਾਨੂੰ ਕੁਝ ਨਹੀਂ ਦਿਖਾ ਲਿਆ।
ਹੂੰ।
5 ਮਿੰਟ ਉਹਨਾਂ ਲਏ ਡੀਐਸਪੀ ਸਾਹਿਬ ਨੇ, ਕਹਿੰਦਾ 5 ਮਿੰਟ ਤੁਹਾਨੂੰ ਦਿੱਤੇ।
ਜੀ।
ਉਸੇ ਟਾਈਮ ਸਾਨੂੰ ਕੋਈ ਜੇਸੀਬੀ ਬਿਲਕੁਲ ਖੜੀ ਸੀ, ਕੋਈ ਮਾਹੌਲ ਨਹੀਂ ਸੀ ਲੜਾਈ ਦਾ ਬਿਲਕੁਲ। ਸਾਨੂੰ ਧੱਕੇ ਨਾਲ ਫੜ ਫੜ ਕੇ ਬੱਸ ਨੇੜੇ ਲੈ ਆਂਦੀ। ਚੱਕ ਕੇ ਪਹਿਲਾਂ ਇਹਨੂੰ ਹਰਵਿੰਦਰ ਸਿੰਘ ਨੂੰ ਸਿੱਟਿਆ, ਫਿਰ ਨਾਲੇ ਮੈਨੂੰ ਖਿੱਚ ਲਿਆ, ਨਾਲੇ ਫਿਰ ਮੇਰੀ ਨੂੰਹ ਖਿੱਚ ਲਈ, ਨਾਲੇ ਮੇਰੀ ਪੋਤੀ ਖਿੱਚ ਲਈ, ਨਾਲੇ ਮੇਰਾ ਪੋਤਾ ਖਿੱਚ ਲਿਆ। ਪੰਜ ਚਾਰ ਜੀ ਹੋਰ ਉਹਨਾਂ ਦੇ ਖਿੱਚਦੇ, 9-10 ਬੰਦੇ ਚੱਕ ਕੇ ਉਹਦੀ ਗੱਡੀ 'ਚ ਸਿੱਟ ਕੇ ਫਟਾਫਟ ਚੱਕ ਕੇ ਲੈ ਗਏ ਸਾਨੂੰ ਮੇਰੇ ਥਾਣੇ। ਬਾਅਦ ਚ ਆਪਣਾ ਮਾਹੌਲ ਲੜਾਈ ਬਣਾ ਕੇ ਤਾਂ ਆਪਣਾ ਸ਼ੁਰੂ ਕਰ ਦਿੱਤਾ। ਸਾਡੇ ਆਉਂਦਿਆਂ ਨੂੰ ਪੂਰੀ ਪੱਟੀ ਹੋਈ ਸੀ।
ਜਦ ਕਿ ਮੋਹਰੇ ਨਾਲੀ ਆਪਣੀ ਅਸੀਂ ਮਾਲਕੀ ਵਿੱਚ ਬਣਾਈ ਹੋਵਾ ਕਿਉਂਕਿ ਅਸੀਂ ਆਪਣੀ ਮਾਲਕੀ 1.5-2 ਫੁੱਟ ਛੱਡ ਕੇ ਫਿਰ ਸਾਡਾ 27.5 ਫੁੱਟ ਰਾਹ ਹੈ, ਇਸ ਵੇਲੇ ਸਾਡਾ 29-30 ਫੁੱਟ ਦੇ ਕਰੀਬ ਰਸਤਾ ਹੈ, ਉਹਦੇ ਵਿੱਚ ਸਾਡਾ ਮਾਲਕੀ ਹੈ ਉਧਰ, ਜਿਹਦੇ ਵਿੱਚ ਸਾਡੀ ਪਾਈਪਲਾਈਨ ਸਾਰੀ ਪੱਟ ਦਿੱਤੀ।
ਜੀ।
ਅੱਧੇ ਨਾਲੀ, ਇੱਕ ਘਰ 'ਚ ਨਾਲੀ ਬਣੀ ਸੀ, ਦੂਜੇ ਲਾਈਨ 'ਚ ਪਾਈਪਲਾਈਨ ਸੀ। ਜਦ ਕਿ ਸਾਰਾ ਸੀਵਰੇਜ ਸਾਡਾ ਪੱਟ ਕੇ ਸਾਡੇ ਆਉਂਦਿਆਂ ਨੂੰ 3-4 ਫੁੱਟ ਡੂੰਘਾ ਘਰ ਤੋਂ ਕਰਦਾ, ਜਦ ਕਿ ਲੰਘਣ ਦੀ ਬਹੁਤ ਪ੍ਰੋਬਲਮ ਹੋ ਗਈ ਸੀ ਘਰਾਂ ਨੂੰ, ਗੱਡੀਆਂ ਵੀ ਨਹੀਂ ਨਿਕਲ ਸਕਦੀਆਂ ਸੀ। ਤੇ ਆ ਕੇ ਅਸੀਂ ਉਹਨਾਂ ਨੇ ਘਰ ਵਾਲਿਆਂ ਨੇ ਆ ਕੇ ਪੂਰ ਕੇ ਆਪਣਾ ਰਸਤਾ ਬਣਾਇਆ ਰਾਤ ਨੂੰ, ਨਹੀਂ ਤਾਂ ਲੰਘ ਨਹੀਂ ਸੀ ਸਕਦਾ ਕੁਛ ਗੱਡੀ ਪਈ ਹੈ।
ਬਜ਼ੁਰਗ ਡਿੱਗ ਪਿਆ ਵਿੱਚ, ਸੱਟਾਂ ਲੱਗੀਆਂ।
ਜਦੋਂ ਫਿਰ ਸਾਨੂੰ ਅੰਦਰ ਵੀ ਆ ਕੇ ਉਹ ਆਏ ਵੀ, ਉੱਥੇ ਵੀ ਵਿਚਾਰੀ ਉਹ ਮੁਲਾਜ਼ਮ ਆ ਵਿਧਵਾ ਜਸਵਿੰਦਰ ਕੌਰ, ਉਹਨੂੰ ਦੇਖੋ ਜੀ ਉਹ ਬੇਹੋਸ਼ੀ ਹੋ ਗਈ ਉਹਨਾਂ ਦੇ ਖੜਿਆਂ ਤੇ, ਜਦ ਕਿ ਉਹਨੂੰ ਉਸ ਵੇਲੇ ਮੌਕੇ ਤੇ ਹਸਪਤਾਲ ਨੂੰ ਲਗਾਏ। ਉਹਨਾਂ ਨੇ ਕੋਈ ਸਾਡੇ ਤੇ ਤਰਸ ਨਹੀਂ ਖਾਧਾ, ਇਹਨਾਂ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ।
ਹੁਣ ਮੰਗ ਕੀ ਕਰਦੇ ਹੋ ਬਾਪੂ ਜੀ ਤੁਸੀਂ?
ਹੈ ਜੀ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋਲੋਂ ਅਸੀਂ ਕੀ ਮੰਗੇ? ਸਰਕਾਰ ਨੇ ਤਾਂ ਬਿਲਕੁਲ ਆਪੇ ਗੁੰਡਾ ਰਾਜ ਚਲਾਤਾ, ਅਸੀਂ ਉਹਨਾਂ ਤੋਂ ਕੀ ਮੰਗ ਕਰ ਸਕਦੇ ਜਦ ਖੁਦ ਸਰਕਾਰ ਹੀ ਗੁੰਡਾ ਰਾਜ ਕਰ ਰਹੀ ਹੈ? ਕੀ ਮੰਗਾਂਗੇ ਉਹਨਾਂ ਕੋਲੋਂ ਅਸੀਂ? ਠੀਕ ਹੈ ਜੀ, ਸਰਕਾਰ ਤੋਂ ਤਾਂ ਤਾਂ ਮੰਗੀਏ ਜੇ ਉਹਨੇ ਆਪ ਗੁੰਡਾ ਰਾਜ ਨਾ ਕੀਤਾ ਹੋਵੇ। ਉਹਨਾਂ ਤੋਂ ਤਾਂ ਸਾਡੇ ਕੁਝ ਨਹੀਂ ਮੰਗ ਸਕਦੇ ਨਾ, ਇਸ ਕਰਕੇ ਸਰਕਾਰ ਨੇ ਤਾਂ ਇਹ ਧੱਕਾ ਸਾਡੇ ਨਾਲ ਕਰਵਾਇਆ। ਬਸ ਫਿਰ ਮੰਗਾਂਗੇ ਕੀ ਉਹਨਾਂ ਕੋਲੋਂ? ਖੁਦ ਰਾਜ ਆ ਕੇ ਇੱਥੇ 3-4 ਦਿਨ ਪਹਿਲਾਂ ਗਿਆ। ਹਾਂਜੀ, ਹੋਰ ਦੱਸੋ, ਉਹ ਸਾਰਾ ਕਰਕੇ ਗਿਆ, ਦੇਖ ਕੇ ਗਿਆ, ਬਸ ਥੋੜੇ ਦਿਨਾਂ ਬਾਅਦ।
ਅੱਜ ਤੁਹਾਡੀ ਸਾਰ ਲੈਣ ਵਾਸਤੇ bahujan samaj party ਦੇ ਪੰਜਾਬ ਦੇ ਪ੍ਰਧਾਨ ਕਰੀਮਪੁਰੀ ਸਾਹਿਬ ਆਏ ਆ, ਉਹਨਾਂ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਉਹਨੇ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜੇ ਆ ਹਾਂ, ਹਰ ਵੇਲੇ ਕੋਈ ਵੀ ਤੁਹਾਡੇ ਨੂੰ ਤਕਲੀਫ ਹੁੰਦੀ, ਅਸੀਂ ਤੁਹਾਡੇ ਨਾਲ ਸਾਥ ਪੂਰਾ ਦਿਆਂਗੇ।
ਜੀ। ਜੀ।
ਠੀਕ ਹੈ ਜੀ।
ਕੋਈ ਕਿਸੇ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਜੀ ਅੱਗੇ?
ਧਰਨਾ ਅਸੀਂ Chabbewal ਦੇ ਵਿੱਚ ਰੈਲੀ ਕਰ ਰਹੇ ਆ 23 ਤਰੀਕ ਨੂੰ।
ਜੀ।
ਹਾਂਜੀ, ਉੱਥੇ ਵੱਧ ਤੋਂ ਵੱਧ ਪੂਰਾ ਪੰਜਾਬ ਪਹੁੰਚੂਗਾ।
ਕੀ ਨਾਮ ਹੈ ਭਾਈ ਤੁਹਾਡਾ ਜੀ?
ਹਰਵਿੰਦਰ ਸਿੰਘ।
ਹਰਵਿੰਦਰ ਸਿੰਘ ਜੀ, ਜੋ ਪਿਛਲੇ ਦਿਨੀ ਵੀਡੀਓ ਚੱਲ ਰਹੀ ਹੈ ਜਿਹੜੀ ਸੋਸ਼ਲ media ਦੇ ਉੱਪਰ, ਤੇ ਉਹਦਾ ਕੀ ਗੱਲਬਾਤ ਹੋਈ ਹੈ ਅਸਲ ਦੇ ਵਿੱਚ? ਸਾਰੀ ਜਿਹੜੀ ਹੈ ਗੱਲਬਾਤ ਜ਼ਰੂਰ ਸਮਝਾਓ, ਜਿਹੜੀ ਹੈ ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਨਾਲ ਤੁਹਾਡੇ ਨਾਲ ਧੱਕਾ ਹੋਇਆ ਔਰ ਕਿਹੜੇ ਮੁੱਦੇ ਨੂੰ ਲੈ ਕੇ ਹੋਈ ਹੈ ਗੱਲਬਾਤ?
ਮੁੱਦਾ ਤਾਂ ਸਰ ਨਾਲੀ ਦਾ ਸੀ।
ਹਾਂਜੀ।
ਅਸੀਂ ਕਰਦੇ ਸੀ ਵਿਧਵਾ ਔਰਤ ਦੀ ਮਦਦ ਉਹਦੇ ਨਾਲ police ਚੜ ਚੜ ਕੇ ਆਉਂਦੀ, ਐਮਪੀ ਕਰਾ ਰਿਹਾ, ਐਮਐਲਏ ਕਰਾ ਰਿਹਾ, ਵੀ ਅਸੀਂ ਉਹਦੀ ਹੈਲਪ ਲਈ ਖੜੇ ਸੀ ਜੀ।
ਜੀ।
ਅਸੀਂ ਹੈਲਪ ਦੇ ਖੜੇ ਖੜੇ ਉਹਨਾਂ ਤੋਂ ਇਹ ਕਿਹਾ ਕਿ ਸਾਡਾ ਕੋਰਟ ਕੇਸ ਚੱਲਦਾ ਉਹ ਕੋਰਟ ਕੇਸ ਨੂੰ ਮਾਇਨੇ ਨਹੀਂ ਰੱਖਦੇ ਸੀ।
ਜੀ।
ਜੇ ਉਹਨਾਂ ਨੂੰ ਕਿਹਾ, ਉਹ ਕਹਿੰਦੇ ਸਾਡੇ ਕੋਲ ਸਰਕਾਰ ਦੇ ਆਰਡਰ ਆ। ਅਸੀਂ ਕਿਹਾ ਵੀ ਸਾਨੂੰ ਜੇ ਤੁਹਾਡੇ ਕੋਲ ਸਰਕਾਰ ਦਾ ਆਰਡਰ ਉਹੀ ਦਿੱਤਾ ਜਾਵੇ, ਜੇ ਤੁਹਾਡੇ ਕੋਲ ਕੋਰਟ ਦਾ ਆਰਡਰ ਆ ਉਹ ਵੀ ਦਿੱਤਾ ਜਾਵੇ। ਬਸ ਇੰਨੀ ਗੱਲ ਤੋਂ ਸਾਡੇ ਨਾਲ ਡੀਐਸਪੀ ਆ ਕੇ ਹੱਥੋਂ ਪਾਈ ਹੋ ਗਿਆ।
ਜੀ।
ਇੰਨੇ ਨਾਲ ਹੀ ਸਾਡੇ ਬੱਚੇ ਔਰ ਸਾਡੇ ਡੈਡੀ ਹੁਣਾਂ ਨੂੰ ਸਾਰਿਆਂ ਨੂੰ ਚੱਕ ਕੇ, ਮੇਰੀ ਘਰ ਵਾਲੀ ਔਰ ਮੇਰੇ ਭਰਾ ਜਿਹੜੇ ਸਾਰੇ ਚੱਕ ਕੇ ਬੱਸ 'ਚ ਸਿੱਟ ਕੇ, ਪਹਿਲਾਂ ਤਾਂ ਕਹਿੰਦੇ ਚੋ ਤੋਂ ਪਾਰ ਬੱਸ ਖੜੀ ਕਰ ਲਓ, ਫੇਰ ਪਿੱਛੋਂ ਫੋਨ ਗਿਆ ਨਹੀਂ ਇਹਨਾਂ ਨੂੰ ਥਾਣੇ ਹੀ ਲੈ ਜਾਓ।
ਅੱਛਾ ਜੀ।
ਤੇ ਜਾਣੀ ਕਿ ਇੱਥੇ ਤੱਕ ਸਾਡੇ ਨਾਲ ਹੋ ਗਿਆ। ਮੁੜ ਕੇ ਸਾਡੇ ਆਉਂਦਿਆਂ ਨੂੰ ਜਿਹੜੀ ਉੱਚੀ ਨਾਲੀ ਦਾ ਅਸੀਂ ਕੋਰਟ 'ਚ ਕੇਸ ਲਾਇਆ ਸੀ, ਉਹਨੂੰ ਖਤਮ ਕਰਨ ਆਏ ਸੀ, ਉਹ ਨਹੀਂ ਖਤਮ ਕਰ ਲਈ। ਬਾਕੀ ਸਾਡੇ ਅੱਗੇ ਨਾਲੀ ਸੀਗੀ, ਇੱਕ ਰੈਂਪ ਤਾਂ ਬਣਦਾ ਪੱਟਣਾ।
ਜੀ।
ਤੀਰਥ ਸਿੰਘ ਦੇ, ਰਣਜੀਤ ਸਿੰਘ ਹੁਣਾਂ ਦੇ, ਉਹਨਾਂ ਦੇ ਚਾਰ ਰੈਂਪ ਉਹ ਵੀ ਪੱਟਤੇ, ਉਹ ਵੀ ਖਤਮ ਕਰਤੀ।
ਜੀ।
ਤੇ ਹੁਣ ਭਾਜੀ ਜੋ ਤੁਹਾਡੇ ਨਾਲ ਹੋਇਆ, ਧੱਕਾ ਹੋਇਆ ਆ, ਹੁਣ ਤੁਸੀਂ ਕਿੱਥੇ ਕਿੱਥੇ ਕਿਹਨਾਂ ਲੋਕਾਂ ਨਾਲ ਸੰਪਰਕ ਕੀਤਾ ਜਾਂ ਕਿਹੜੇ ਸਰਕਾਰੀ ਦੂਜੇ ਕੀਤਾ ਤੁਸੀਂ? ਅੱਜ BSP ਦੇ ਕੁਝ ਲੋਕ ਵੀ ਤੁਹਾਡੇ ਕੋਲ ਆਏ ਸੀ, ਪੰਜਾਬ ਪ੍ਰਧਾਨ ਪਹੁੰਚੇ ਹੋਏ ਸੀਗੇ।
ਹਾਂਜੀ, Avatar Singh Karimpuri ਆਏ ਆ, ਉਹਨੇ ਸਾਨੂੰ ਬੜਾ ਹੌਸਲਾ ਦਿੱਤਾ। ਉਹਨੇ ਤਾਂ ਇਹੀ ਕਿਹਾ ਕਿ ਆਪਾਂ ਤੁਹਾਡੇ ਨਾਲ ਆ, ਅੱਗੇ ਵੀ ਕੋਈ ਸਰਕਾਰ ਦਾ ਨਾ ਧੱਕਾ ਕਰ ਰਹੀ, ਅਸੀਂ ਤੁਹਾਡੇ ਨਾਲ ਆ। ਬਾਕੀ 23 ਤਰੀਕ ਨੂੰ ਉਹਨਾਂ ਨੇ ਰੈਲੀ ਦਾ ਐਲਾਨ ਕਰਤਾ ਕਿ ਆਪਾਂ 23 ਤਰੀਕ ਨੂੰ ਵੱਧ ਤੋਂ ਵੱਧ ਉੱਥੇ ਆਪਾਂ ਵੀ ਜਾਵਾਂਗੇ ਔਰ ਆਪਣੇ ਰਿਸ਼ਤੇਦਾਰ ਔਰ ਜਿੱਥੇ ਵੀ ਸਾਡੇ ਪੰਜਾਬ ਦੇ ਬੰਦੇ ਆ ਸਾਰੇ ਪਹੁੰਚਣਗੇ।
ਵੈਸੇ ਦੇਖਿਆ ਜਾਵੇ ਤਾਂ ਜਿਹੜਾ ਪਿੰਡ ਦਾ ਮਸਲਾ, ਕਹਿੰਦੇ ਵੀ ਪਿੰਡ ਦਾ ਮਸਲਾ ਪੰਚਾਇਤ ਸੁਲਝਾਉਣ ਦੀ ਹੁੰਦੀ ਹੈ ਜਾਂ
ਨਹੀਂ, ਪੰਚਾਇਤ ਨਹੀਂ ਸੁਲਝਾ ਸਕਦੀ ਇੱਥੇ। ਸਰਪੰਚ ਜਦੋਂ ਅਸੀਂ ਖੜਦੇ, ਸਰਪੰਚ ਸਾਡੇ ਮੋਹਰੇ ਨਹੀਂ। ਜਦੋਂ ਸਾਨੂੰ ਥਾਣੇ ਨੂੰ ਭੇਜ ਦਿੰਦੇ, ਸਰਪੰਚ ਫੇਰ ਨੀਵਾਂ ਹੋ ਹੋ ਕੇ ਪਟਾ ਰਿਹਾ, ਫੇਰ ਆ ਸਕਦਾ ਸਰਪੰਚ। ਜਦੋਂ ਅਸੀਂ ਬਿਠਾਲਦੇ ਆ, ਸਾਡੇ ਪਿੰਡ ਦੇ ਹੋਰ ਵੀ ਬੰਦੇ ਕਹਿੰਦੇ ਵੀ ਬੈਠ ਕੇ ਗੱਲ ਕਰੀਏ। ਪਹਿਲਾਂ ਵੀ ਹੋਈ 5 ਨੂੰ, ਉਦੋਂ ਵੀ ਨਹੀਂ, ਸਰਪੰਚ ਨਹੀਂ ਵਿੱਚ ਬੈਠਿਆ ਸਰਪੰਚ।
ਉਹ ਤਾਂ ਦੋ ਦੇਖ ਲਓ, 2 ਫੁੱਟ ਚੱਕ ਕੇ ਨਾਲੇ ਹੁਣ ਪਾਣੀ ਪਾਏ। ਅੱਛਾ ਜੀ। ਇਹਦਾ ਦੇਖ ਲਓ ਨਿਸ਼ਾਨ। ਇਹ ਸਾਡਾ ਕੇਸ ਸੀਗਾ, ਇਹ ਸਾਡਾ ਕੋਰਟ 'ਚ ਮੁਕੱਦਮਾ ਚੱਲਦਾ ਸੀ। ਪਾਣੀ ਦਾ ਨਿਕਾਸ ਦੂਸਰੀ ਸਾਈਡ ਨੂੰ ਸੀ, ਜਦ ਕਿ ਚੱਕ ਕੇ 2.5 ਫੁੱਟ ਸਾਡੇ ਵੱਲ ਨੂੰ ਪਾਤਾ ਜੀ।
ਇਹ ਬਾਪੂ ਜੀ ਕਦੋਂ ਦੀ ਗੱਲ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਕੀਤੇ ਨੂੰ ਜੀ?
ਪੁੱਟੀ ਨੂੰ?
ਹਾਂਜੀ, ਨਹੀਂ ਆ ਜਿਹੜੀ ਆ ਤੁਸੀਂ ਆ ਜਿਹੜਾ ਚੱਕ ਕੇ ਬਣਾਈ ਹੈ ਉੱਚੀ।
ਬਣੀ ਨੂੰ। ਇਹਨੂੰ ਹੋ ਗਿਆ ਜੀ 1.5 ਕੁ ਸਾਲ ਹੋ ਗਿਆ।
ਅੱਛਾ ਜੀ, ਜਦੋਂ ਇਹ ਬਣਾਉਣ ਲੱਗੇ ਸੀ ਤੁਸੀਂ ਤੇ ਤੁਸੀਂ ਕੀਤਾ ਨਹੀਂ ਕੋਈ ਇਹਨਾਂ ਨੂੰ ਗੱਲ ਕਿਹਾ?
ਅਸੀਂ ਜੋ ਡੱਕਿਆ ਨਹੀਂ ਜਦੋਂ ਕਿ ਸਰਪੰਚ ਨੇ ਡੱਕਿਆ ਨਹੀਂ, ਉਹਦੀ ਸਹਿਮਤੀ ਸੀ ਨਾਲ।
ਅੱਛਾ ਜੀ।
ਤੇ ਫਿਰ ਅਸੀਂ ਕੋਰਟ ਕੇਸ ਇਹਦਾ ਲਾਇਆ।
ਅੱਛਾ ਜੀ।
ਹਾਂ, ਸਾਡਾ ਹਾਲੇ ਵੀ ਕੋਰਟ ਕੇਸ ਚੱਲਦਾ ਆ।
ਠੀਕ ਹੈ, ਕੋਰਟ ਕੇਸ ਦੇ ਚੱਲਦੇ ਆ ਵੀ ਤੁਹਾਡੇ ਨਾਲ ਜ਼ਿਆਦਤੀ ਹੋ ਰਹੀ ਹੈ।
ਕੋਰਟ ਕੇਸ ਚੱਲਦਾ, ਕਮਿਸ਼ਨ ਹੁਣ ਮੁਕੱਰਰ ਹੋਇਆ ਸੀ, ਉਹਨੇ ਇਹਨੂੰ ਲੁਕਾਉਣ ਦੀ ਖਾਤਰ ਇਹ ਕੰਮ ਕੀਤਾ ਜੀ।
ਜੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।